Sarbjit sangrurvi ਦੀ ਕਵਿਤਾ। ਹੁਣ ਕਦ ਆਉਣਾ ਹੋਣਾ ਸ਼ਹਿਰ ਮੇਰੇ, ਸ਼ਹਿਰ ਮੇਰੇ। ਹੁਣ ਕਦ ਆਉਣਾ ਹੋਣਾ ਸ਼ਹਿਰ ਮੇਰੇ, ਸ਼ਹਿਰ ਮੇਰੇ। ਬਿਨ ਤੇਰੇ ਤਾਂ, ਬਿਨ ਤੇਰੇ ਤਾਂ, ਬਿਨ ਤੇਰੇ ਤਾਂ, ਬਿਨ ਤੇਰੇ ਤਾਂ, ਬਿਨ ਤੇਰੇ ਤਾਂ ਲੱਗਦਾ ਸ਼ਹਿਰ ਉਜਾੜ ਜਿਹਾ, ਉਜਾੜ ਜਿਹਾ। ਹੁਣ ਕਦ ਆਉਣਾ ਹੋਣਾ ਸ਼ਹਿਰ ਮੇਰੇ, ਸ਼ਹਿਰ ਮੇਰੇ। ਮਜ਼ਬੂਤ ਕਿਨਾਰੇ ਜਿਹੜੇ ਹਨ ਰਿਸ਼ਤੇ ਦੇ, ਰਿਸ਼ਤੇ ਦੇ। ਮਜ਼ਬੂਤ ਕਿਨਾਰੇ ਜਿਹੜੇ ਹਨ ਰਿਸ਼ਤੇ ਦੇ, ਰਿਸ਼ਤੇ ਦੇ। ਉਹਨਾਂ ਵਿਚਾਲੇ ਦਿਸੇ ਕਿਉਂ, ਉਹਨਾਂ ਵਿਚਾਲੇ ਦਿਸੇ ਕਿਉਂ ਹੁਣ ਪਾੜ ਜਿਹਾ, ਹੁਣ ਪਾੜ ਜਿਹਾ। ਮਜ਼ਬੂਤ ਕਿਨਾਰੇ ਜਿਹੜੇ ਹਨ ਰਿਸ਼ਤੇ ਦੇ, ਰਿਸ਼ਤੇ ਦੇ। ਉਹਨਾਂ ਵਿਚਾਲੇ ਦਿਸੇ ਕਿਉਂ ਹੁਣ ਪਾੜ ਜਿਹਾ, ਹੁਣ ਪਾੜ ਜਿਹਾ। ਮਿਲਦੇ ਨਾ ਖੁੱਲ੍ਹ ਕਦੇ, ਮਿਲਦੇ ਨਾ ਖੁੱਲ੍ਹ ਕਦੇ, ਨਾ ਅੱਖ ਮਿਲਾਂਦੇ ਹੋ, ਨਾ ਅੱਖ ਮਿਲਾਂਦੇ ਹੋ। ਦੱਸੋ ਖੁੱਲ੍ਹ ਕਦੇ ਤਾਂ, ਦੱਸੋ ਖੁੱਲ੍ਹ ਕਦੇ ਤਾਂ, ਖੁੱਲ੍ਹ ਕਦੇ ਤਾਂ। ਕਿਹੜੀ ਸਾਥੋਂ, ਕਿਹੜੀ ਸਾਥੋਂ ਭੁੱਲ ਹੋਈ, ਭੁੱਲ ਹੋਈ। ਭਰਿਆ ਸਾਥੋਂ ਦਿਲ ਹੋਣਾ, ਭਰਿਆ ਸਾਥੋਂ ਦਿਲ ਹੋਣਾ, ਜਾਂ ਹੋਣਾ ਡਰ ਜ਼ਮਾਨੇ ਦਾ, ਜਾਂ ਹੋਣਾ ਡਰ ਜ਼ਮਾਨੇ ਦਾ। ਜਾਂ ਫਿਰ ਸੰਗਰੂਰਵੀ ਤੋਂ, ਸੰਗਰੂਰਵੀ ਤੋਂ, ਸੰਗਰੂਰਵੀ ਤੋਂ, ਜਾਂ ਫਿਰ ਸੰਗਰੂਰਵੀ ਤੋਂ ਮਿਲਿਆ ਸੋਹਣਾ ਹੋਰ ਕੋਈ, ਮਿਲਿਆ ਸੋਹਣਾ ਹੋਰ ਕੋਈ। ਹੁਣ ਕਦ ਆਉਣਾ ਹੋਣਾ ਸ਼ਹਿਰ ਮੇਰੇ, ਸ਼ਹਿਰ ਮੇਰੇ।
ਬਿਨ ਤੇਰੇ ਤਾਂ, ਬਿਨ ਤੇਰੇ ਤਾਂ ਲੱਗਦਾ ਸ਼ਹਿਰ ਉਜਾੜ ਜਿਹਾ, ਉਜਾੜ ਜਿਹਾ। ਕੀ ਦੱਸਾਂ ਨੈਣ ਜੋਤੀ ਨੇ, ਕੀ ਦੱਸਾਂ ਨੈਣ ਜੋਤੀ ਨੇ, ਕੀ ਕੀਤਾ ਕਾਰਾ ਏ, ਕੀ ਕੀਤਾ ਕਾਰਾ ਏ। ਖੁੱਲ੍ਹ ਕੇ ਗੱਲ ਕਿਸੇ ਨੂੰ, ਖੁੱਲ੍ਹ ਕੇ ਗੱਲ ਕਿਸੇ ਨੂੰ ਹੁਣ ਦੱਸਿਆ ਜਾਂਦਾ ਨੀ। ਖੁੱਲ੍ਹ ਕੇ ਗੱਲ ਕਿਸੇ ਨੂੰ ਹੁਣ ਦੱਸਿਆ ਜਾਂਦਾ ਨੀ, ਦੱਸਿਆ ਜਾਂਦਾ ਨੀ। ਲੱਭ ਬਹਾਨੇ ਹੱਸਣ ਦੇ, ਲੱਭ ਬਹਾਨੇ ਹੱਸਣ ਦੇ, ਹਰ ਕੋਈ ਕਹਿੰਦਾ ਏ, ਹਰ ਕੋਈ ਕਹਿੰਦਾ ਏ। ਲੱਭ ਬਹਾਨੇ ਹੱਸਣ ਦੇ, ਹਰ ਕੋਈ ਕਹਿੰਦਾ ਏ। ਕੀ ਦੱਸਾਂ ਉਪਲਾ ਵੇ, ਉੱਤੋਂ ਉੱਤੋਂ ਹੱਸਿਆ ਜਾਂਦਾ ਨੀ। ਕੀ ਦੱਸਾਂ ਉਪਲਾ ਵੇ, ਉੱਤੋਂ ਉੱਤੋਂ ਹੱਸਿਆ ਜਾਂਦਾ ਨੀ, ਹੱਸਿਆ ਜਾਂਦਾ ਨੀ, ਹੱਸਿਆ ਜਾਂਦਾ ਨੀ।